ਇੱਕ ਜਾਣਕਾਰੀ ਹੋਰ ਵੀ ਦੇ ਦਿਓ, ਕਿਉਂਕਿ ਸਰਕਾਰ ਜਿਹੜੀ ਹੈ ਨਾ ਮੌਕੇ ਦੀ, ਇਹਦਾ ਹਾਲ ਇਦਾਂ ਹੀ ਹੈ ਕਿ ਸਾਰੇ ਪਾਸੇ ਝਾੜਾਂ ਝਪਾਈਆਂ ਪੈਂਦੀਆਂ ਰਹਿੰਦੀਆਂ ਨੇ।
ਜੀ ਜੀ ਜੀ।
ਪੰਚਾਇਤੀ ਚੋਣ ਵਾਲਾ ਮਸਲਾ ਜਿਹਾ ਵੀ ਵਿੱਚ ਹੀ ਅਜੇ ਭੰਬਲ ਭੂਸੇ 'ਚ ਪਿਆ ਹੋਇਆ। ਉਧਰ ਨਗਰ ਨਿਗਮ ਵਾਲੀਆਂ ਚੋਣਾਂ ਕਰਕੇ ਵੀ ਕਹਿੰਦੇ ਇਹਨਾਂ ਨੂੰ ਖਿੱਚ ਧੂਹ ਹੋਈ ਆ। ਇਹ ਹੁਣ ਕੀ ਮਸਲਾ ਉਧਰੋਂ?
ਦੇਖੋ, ਗੱਲ ਇਹ ਆ ਕਿ ਜਿਹੜਾ ਕਲਾਸ 'ਚ ਨਲਾਇਕ ਹੋਵੇ ਨਾ, ਅਸੀਂ ਵੀ ਕੋਈ ਉਹ ਥੋੜਾ, ਅਸੀਂ ਕਿਹੜਾ ਆਇਨਸਟੀਨ ਸੀਗੇ, ਸਾਨੂੰ ਪਤਾ ਹੁੰਦਾ ਵੀ 8-9 ਪੀਰੀਅਡ ਹੁੰਦੇ ਮੇਰੇ, 8 ਕਿ 9 ਹੁੰਦੇ ਸੀਗੇ ਜੀ ਮਿਡਲ 'ਚ।
ਜੀ। 8 8 ਜੀ, 8 ਸਾਡੇ ਹੁਣ ਹੁੰਦੇ ਆ।
ਅੱਛਾ ਜੀ, ਹਾਂ, ਬਸ ਤੁਹਾਡੇ 8 ਹੁੰਦੇ ਆ, ਉਹਦੇ 'ਚੋਂ 3-4 ਸਾਡੇ ਪੱਕੇ ਹੁੰਦੇ ਸੀ ਵੀ 3-4 'ਚ ਸਾਨੂੰ ਪੈਣੀਆਂ ਹੀ ਪੈਣੀਆਂ, ਤੇ ਅਸੀਂ ਪਹਿਲਾਂ ਹੀ ਪਿਛਲੀ ਕਤਾਰ 'ਚ ਖਲੋਤੇ ਹੁੰਦੇ ਸੀਗੇ ਵੀ ਹਾਂ ਵੀ ਹਿਸਾਬ ਕਿਤਾਬ ਸਾਡਾ ਲੱਗ ਹੀ ਜਾਣਾ ਆ।
ਟਾਈਮ ਦਾ ਕਈ ਵਾਰੀ ਬਦਲ ਨਹੀਂ ਹੋ ਸਕਦਾ। ਜੀ। ਤਿਆਰ ਹੀ ਹੱਥ ਤੇ ਗਰਮ ਕਰ ਲੈਂਦੇ ਸੀ ਮਸਲ ਕੇ।
ਮਾਸਟਰ ਵੀ ਉਦੋਂ ਤੁਸੀਂ ਕਹਿ ਲਓ ਕਿ ਬਾਈ ਹਾਂ, ਖੜਕ ਸਿੰਘ ਕੇ ਖੜਕਨੇ ਸੇ ਖੜਕਦੀਆਂ ਖਿੜਕੀਆਂ, ਬਸ ਪੈਰ ਜਦੋਂ ਕਲਾਸ ਨੂੰ ਤੁਰ ਪੈਂਦੇ ਸੀ ਨਾ, ਬਸ ਸਾਡੇ ਵਰਗੇ ਪਿਛਵਾੜਾ ਝਾੜ ਲੈਂਦੇ ਸੀ ਕਿ ਲੈ ਵੀ ਹੋ ਜਾਓ ਤਿਆਰ, ਹੁਣ ਆ ਗਏ ਨੇ ਮਾਸਟਰ ਜੀ।
ਖਿੜਕੀਆਂ। ਜੀ।
ਤਾਂ ਗੱਲ ਇਹ, ਚਲੋ ਮਿੱਠਾ ਜ਼ਮਾਨਾ ਸੀਗਾ ਸਰ, ਉਹ ਮਾਹੌਲ ਸੀ।
ਹੂੰ।
ਹੁਣ ਤੇ ਤੁਸੀਂ ਦੇਖੋ ਕਿ ਕੈਮਰੇ ਕੂਮਰੇ ਲੱਗੇ ਨੇ। ਉਹ ਪਿੱਛੇ ਜੇ ਮੈਂ ਇੱਕ ਗਰੁੱਪ 'ਚ ਪੜ੍ਹਦਾ ਪਿਆ ਸਾਂ, ਉਹ ਇੱਕ ਸੱਜਣ ਕਹਿੰਦੇ, ਸਾਡੇ ਆਪਣੇ ਹੀ ਮਿੱਤਰ ਸੀਗੇ ਸਰ, ਉਹ ਕਹਿ ਰਹੇ ਸੀਗੇ ਕਿ ਮੈਂ ਤੇ ਕਹਿ ਕੇ ਆਇਆ ਆਪਦੇ ਜਵਾਕ ਬਾਰੇ ਕਿ ਜੇ ਤੰਗ ਕਰੇ, ਔਖਾ ਸੌਖਾ ਹੋਵੇ ਤੇ ਦੋ ਦਿਓ ਕੰਨਾਂ ਤੇ।
ਹੁਣ ਤੇ ਗੱਲਾਂ ਹੀ ਗਈਆਂ ਜੀ। ਜੀ। ਹੂੰ।
ਤੇ ਕੋਈ ਟੀਚਰ ਸੀ, ਉਹ ਕਹਿੰਦਾ ਭਾਈ ਦੇਖ ਲਾ ਕਿ ਗੱਲ ਇਹ ਆ ਕਿ ਇੱਕ ਟੀਚਰ ਨੇ ਕਿਤੇ ਕਿਤੇ ਜੜਤੀਆਂ, ਤਾਂ ਉਹ ਸਟੂਡੈਂਟ ਨੇ ਉਸ ਮੈਡਮ ਦੀਆਂ ਕੋਈ ਵੀਡੀਓ ਕਰਕੇ ਨਾ ਬਣਾ ਕੇ, ਐਡਿਟ ਵਗੈਰਾ ਕਰਕੇ ਤੇ ਰੀਲ ਬਣਾ ਕੇ ਪਾ ਦਿੱਤੀ ਚਮਕੀਲੇ ਦਾ ਗਾਣਾ ਲਾ ਕੇ।
ਜੀ। ਹੂੰ ਹੂੰ। ਰੀਲ ਬਣਾ ਕੇ ਪਾਏ ਤੇ।
ਆਹ ਦੇਖੋ, ਕਮਾਲ ਦੀ ਗੱਲ ਆ, ਹੱਦ ਹੋ ਗਈ ਆ।
ਜੀ ਜੀ ਜੀ, ਬਿਲਕੁਲ ਬਿਲਕੁਲ, ਇੱਦਾਂ ਹੁੰਦਾ ਮਿੰਟੂ ਜੀ।
ਤਾਂ ਮਤਲਬ ਕਿ ਹਾਂਜੀ ਹਾਂਜੀ ਹਾਂਜੀ,
ਹੁਣ ਬੜਾ ਡਰ ਹੈ, ਕੋਈ ਵੀ ਪੰਗਾ ਨਹੀਂ ਲੈਂਦਾ ਕਿਸੇ ਜਵਾਕ ਨੂੰ, ਝਿੜਕਦੇ ਨਹੀਂ ਹੁਣ ਤਾਂ ਅਸੀਂ।
ਹੁਣ ਕੈਮਰੇ ਕੁਮਰੇ ਵੀ ਦੱਸਦੇ ਆ ਕਈ ਸਕੂਲਾਂ 'ਚ ਲੱਗੇ ਆ, ਤੇ ਅੱਜ ਕੱਲ੍ਹ ਤੇ ਉਹ ਜਿਹੜੇ ਹੈਗੇ ਆ ਬੱਚਾ ਕਮਿਸ਼ਨ ਵਾਲੇ, ਉਹ ਵੀ ਖਿੱਚ ਲੈਂਦੇ ਨੇ ਨਾਲ ਦੀ ਨਾਲ।
ਕੈਮਰੇ ਕੁਮਰੇ ਲੱਗੇ ਜੀ। ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ।
ਤਾਂ ਖੈਰ ਚਲੋ, ਦੇਖੋ, ਗੱਲ ਜਿਹੜੀ ਆਪਾਂ ਕਰਦੇ ਪਏ ਸਾਂ, ਜੇ ਆਪਾਂ ਉਸ ਗੱਲ ਵੱਲ ਪਰਤੀਏ ਤਾਂ ਉਹ ਬਸ ਬੱਚਾ ਜਿਹੜਾ ਹੁੰਦਾ ਨਾ, ਉਹ ਢੀਠ ਹੋ ਜਾਂਦਾ। ਜਿਵੇਂ ਮੈਂ ਕਲਾਸ ਤੋਂ ਗੱਲ ਸ਼ੁਰੂ ਕੀਤੀ ਸੀ, ਐਵੇਂ ਸਾਡੀਆਂ ਜਿਹੜੀਆਂ ਸਟੇਟਾਂ ਨੇ, ਇਸੇ ਤਰ੍ਹਾਂ ਉਹਨਾਂ 'ਚੋਂ ਵੀ ਕੁਝ ਰਾਜਾਂ ਦੀਆਂ ਸਰਕਾਰਾਂ ਜਿਹੜੀਆਂ ਨਾ, ਉਹ ਲੱਥੀ ਲਾਈ ਕਰਵਾ ਕਰਵਾ ਕੇ ਢੀਠ ਹੋ ਜਾਂਦੀਆਂ।
ਹੂੰ ਹੂੰ
ਢੀਠਾਂ ਦੀ ਸੂਚੀ ਦੇ ਵਿੱਚੋਂ ਜੇ ਕਿਸੇ ਨੂੰ ਗੋਲਡ ਮੈਡਲ ਕਿਸੇ ਨੇ ਦਾਨ ਕਰਨਾ ਹੋਵੇ ਤਾਂ ਉਹਨਾਂ ਦੇ ਵਿੱਚੋਂ ਪੰਜਾਬ ਸਰਕਾਰ ਇੱਕ ਆ, ਜਿਹਦੇ ਵਾਸਤੇ ਹਾਈ ਕੋਰਟ ਦੇ ਇੱਕ ਜੱਜ ਨੇ ਕਹਿ ਦਿੱਤਾ ਸੀਗਾ ਕਿ ਜਨਾਬ ਕੋਈ ਕੰਮ ਤੇ ਢੰਗ ਨਾਲ ਕਰ ਲਿਆ ਕਰੋ, ਕਿਉਂ ਅਦਾਲਤ ਨੂੰ ਹਰੇਕ ਮਾਮਲੇ ਦੇ ਵਿੱਚ ਤੁਸੀਂ ਵਾੜਨਾ ਹੀ ਵਾੜਨਾ, ਕਿਉਂਕਿ ਤੁਹਾਡੇ ਗਲਤੀ ਕਰਦੇ ਆ ਪ੍ਰਸ਼ਾਸਕੀ ਤੌਰ ਤੇ ਤਾਂ ਉਹ ਮਾਮਲਾ ਕੋਰਟ 'ਚ ਆ ਜਾਂਦਾ, ਕੋਈ ਠੀਕ ਢੰਗ ਨਾਲ ਕੰਮ ਵੀ ਕਰ ਲਿਆ ਕਰੋ।
ਹੂੰ। ਜੀ। ਬਿਲਕੁਲ। ਹੂੰ। ਜੀ ਜੀ। ਬਿਲਕੁਲ।
ਤਾਂ ਹੁਣ ਸਥਾਨਕ ਸਰਕਾਰਾਂ ਦਾ ਮਸਲਾ ਸੀਗਾ ਸਾਹਿਬ, ਚੋਣਾਂ ਇਹ ਕਰਵਾ ਨਹੀਂ ਰਹੇ, ਹਵਾਲਾ ਦੇ ਰਹੇ ਸੀ ਕੁਝ ਹੱਦਬੰਦੀ ਦੇ ਮਸਲੇ ਜਿਹੜੇ ਆ ਸੁਪਰੀਮ ਕੋਰਟ 'ਚ ਗਏ ਹੋਏ ਆ,
ਹੂੰ ਹੂੰ ਹੂੰ। ਜੀ ਜੀ ਜੀ।
ਸ਼ਾਇਦ ਇੱਕ ਫਗਵਾੜੇ ਦਾ ਵੀ। ਤਾਂ ਉਹ ਜਾ ਕੇ ਜਦੋਂ ਇਹਨਾਂ ਨੂੰ ਪੁੱਛਿਆ ਕਿ ਭਾਈ ਕੀ ਕਰਦੇ ਪਏ ਹੋ ਤੁਸੀਂ, ਕੀ ਤਿਆਰੀ ਸ਼ਿਆਰੀ ਆ? ਆ ਗਏ ਜੀ ਹਾਈ ਕੋਰਟ, ਹਾਈ ਕੋਰਟ ਨੂੰ ਕਹਿੰਦੇ ਸੁਪਰੀਮ ਕੋਰਟ 'ਚ ਆ ਜੀ ਮਾਮਲਾ। ਉਹਨਾਂ ਆਖਿਆ ਸੁਪਰੀਮ ਕੋਰਟ ਨੇ ਕੋਈ ਸਟੇ ਲਾਇਆ ਯਾਰ?
ਹੂੰ।
ਕਮਾਲ ਦੀ ਗੱਲ ਹੈ, ਜਾਂ ਤਾਂ ਸੁਪਰੀਮ ਕੋਰਟ ਨੇ ਤੁਹਾਨੂੰ ਕਿਹਾ ਹੋਵੇ ਕਿ ਬਾਈ ਤੁਸੀਂ ਇਲੈਕਸ਼ਨ ਕਰਵਾਉਣਾ ਨਹੀਂ, ਇਲੈਕਸ਼ਨ ਦਾ ਐਲਾਨ ਨਹੀਂ ਕਰਵਾਉਣਾ, ਹੱਦ ਹੋ ਗਈ ਆ, ਨਿਗਮਾਂ ਦੀ ਮਿਆਦ ਪੁੱਗੀ ਪਈ ਆ, ਕੌਂਸਲਾਂ ਦੀ ਮਿਆਦ ਪੁੱਗੀ ਪਈ ਆ, ਕੰਮ ਕੋਈ ਹੋ ਨਹੀਂ ਰਿਹਾ, ਤੁਸੀਂ ਹੋਰ ਹੀ ਪਾਸੇ ਤੁਰੇ ਫਿਰਦੇ ਜੇ।
ਕਰਵਾਉਣਾ ਨਹੀਂ, ਜੀ। ਹੂੰ।
ਤਾਂ ਹਾਈ ਕੋਰਟ ਨੇ 100 ਦੀ ਇੱਕ ਸੁਣਾਈ। ਉਹਨਾਂ ਕਿਹਾ ਗੱਲ ਇਹ ਆ ਕਿ 15 ਤਰੀਕ ਤੱਕ ਜਾਂ ਤੇ ਸ਼ਡਿਊਲ ਲੈ ਕੇ ਆ ਜਾਓ, ਨਹੀਂ ਤੇ ਫਿਰ ਅਸੀਂ ਆਪਦੇ ਕੋਲੋਂ ਸ਼ਡਿਊਲ ਦੇ ਦਿਆਂਗੇ, ਦਫਾ ਕਰੋ ਗੱਲਾਂ ਨੂੰ ਛੱਡੋ, ਕਿ ਜੇ ਤੁਹਾਡੇ ਕੋਲੋਂ ਕੱਖ ਨਹੀਂ ਹੁੰਦਾ ਤੇ ਬਾਈ ਫਿਰ ਅਸੀਂ ਆਪਣਾ ਸ਼ਡਿਊਲ ਹੀ ਜਾਰੀ ਕਰਵਾ ਦਿਆਂਗੇ, ਹੋਰ ਕੀ ਆ।
ਜੀ। ਅਸੀਂ ਆਪ ਬਿਲਕੁਲ ਬਿਲਕੁਲ, ਆਹੋ, ਤੁਹਾਡੇ ਤੋਂ ਨਹੀਂ ਹੋ ਰਿਹਾ ਤੇ ਅਸੀਂ ਕਰ ਲੈਂਦੇ। ਜੀ ਜੀ ਜੀ।
ਕਿਸੇ ਸਰਕਾਰ ਵਾਸਤੇ ਸਾਹਿਬ ਚੋਣਾਂ ਨੂੰ ਲੈ ਕੇ ਐਡੀ ਤਲਖ, ਐਡੀ ਸਖਤ ਟਿੱਪਣੀ ਕੋਰਟ ਦੀ ਜਿਹੜੀ ਆ ਉਹ ਬਹੁਤ ਰੇਅਰ ਹੁੰਦੀ ਆ।
ਰੇਅਰ ਹੁੰਦੀ ਹੈ, ਬਿਲਕੁਲ ਜੀ। ਸਰਕਾਰਾਂ ਨੂੰ ਆਪ ਵੀ ਹੁੰਦਾ ਹੈ ਕਿ ਭਾਈ ਅਸੀਂ ਕਵਾਈ ਜਿਹੜਾ ਕੰਮ ਕਰਵਾਉਣਾ।
ਤੇ ਇੱਥੇ ਸਾਡੀ ਸਰਕਾਰ ਤੇ ਪੰਚਾਇਤਾਂ ਦੇ ਮਾਮਲੇ 'ਚ ਵੀ ਤੁਸੀਂ ਦੇਖੋ ਨਾ ਕਿੱਡੀ ਫਜ਼ੀਹਤ ਕਰਵਾ ਚੁੱਕੀ ਆ।
ਹੂੰ। ਜੀ ਜੀ।
ਤੇ ਇਸ ਕਰਕੇ ਸਰਕਾਰ ਜਿਹੜੀ ਹੈ ਨਾ ਲੱਥੀ ਲੁਹਾਈ ਦੇ ਨਵੇਂ ਤੋਂ ਨਵੇਂ ਰਿਕਾਰਡ, ਸਿਰ ਕੱਢਵੇਂ ਰਿਕਾਰਡ ਅਸੀਂ ਪੈਦਾ ਕੀਤੇ ਹੋਏ ਆ, ਜਿਵੇਂ ਗਾਣਾ ਸੀਗਾ ਨਾ, ਤਾਂ ਇਹਨਾਂ ਨੇ ਵੀ ਸਿਰ ਕੱਢਵੇਂ ਰਿਕਾਰਡ ਜਿਹੜੇ ਆ ਹੁਣ ਇਸ ਵੇਲੇ ਬਣਾਏ ਆ ਜਾਂ ਹਾਲੇ ਵੀ ਬਣਾ ਰਹੇ ਆ, ਕੋਈ ਕੰਮ ਖਤਮ ਥੋੜੀ ਹੋ ਗਿਆ।
ਬਿਲਕੁਲ। ਜੀ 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 ਜੀ। ਹਰਪੁਰਾ ਜੀ, ਤੁਹਾਡਾ ਕਮੈਂਟ ਜ਼ਰੂਰ ਪੜ੍ਹ ਲੈਂਦੇ ਹਾਂ, ਪਰ ਇਹ ਮਸਲਾ ਜਿਹੜਾ ਹੈਗਾ ਅਸੀਂ ਜ਼ਰੂਰ ਸਾਹਮਣੇ ਰੱਖ ਦਿੰਦੇ ਹਾਂ। ਕੋਈ ਬਦਲੀ ਵਾਲਾ ਮਸਲਾ ਹੈ ਇਹਨਾਂ ਦਾ ਜੀ ਮਿੰਟੂ ਜੀ, ਤੇ ਉਹ ਹੁਣ ਜਦੋਂ ਤੁਹਾਡੇ, ਕਿਉਂਕਿ ਇਹ ਤੁਹਾਡੇ ਏਰੀਏ ਤੋਂ ਹੀ ਹੋਣਾ ਜਾਂ ਤੁਹਾਡੀਆਂ ਜਿਹੜੀਆਂ ਅਥਾਰਟੀਜ਼ ਨੇ ਉਹਨੂੰ ਕੋਈ ਲੈਟਰ ਵਗੈਰਾ ਤੁਸੀਂ ਲਿਖ ਕੇ ਉਧਰਲੇ ਪਾਸਿਓਂ ਹੀ ਹੋਣਾ।
ਜੀ ਸਰ। ਦੇਖੋ ਬਦਲੀ ਦਾ ਹੁਣ ਆ ਵੀ ਇੱਕ ਨਾ ਕੰਮ ਇਹ ਆ ਕਿ ਨੀਤੀ, ਉਹ ਜਿਵੇਂ ਕਹਿੰਦੇ ਨਾ ਕਿ ਇਨਸਾਫ ਹੋ ਕੈਸੇ ਕਿ ਦਿਲ ਸਾਫ਼ ਨਹੀਂ, ਦਿਲ ਸਾਫ਼ ਹੋ ਕੈਸੇ ਕਿ ਇਨਸਾਫ ਨਹੀਂ।
ਹੂੰ। ਇਨਸਾਫ ਨਹੀਂ, ਬਿਲਕੁਲ।
ਗੱਲ ਇਹ ਹੈ ਕਿ ਬਦਲੀਆਂ ਦੀਆਂ ਨੀਤੀਆਂ ਨਹੀਂ ਬਣ ਰਹੀਆਂ ਕਿਉਂਕਿ ਨੀਅਤ ਸਾਫ਼ ਨਹੀਂ ਹੈ ਸਾਹਿਬ।
ਜੀ।
ਤੇ ਜੇ ਨੀਤੀਆਂ ਕਾਰਗਰ ਢੰਗ ਦੇ ਨਾਲ ਨੇਪਰੇ ਚੜ ਜਾਣ ਤੇ ਬਦਲੀਆਂ ਦੇ ਵਿੱਚੋਂ ਫਿਰ ਹੁਣ ਬਈ ਮੈਂ ਕੀ ਕਹਾਂ ਕਿ ਸੀਤਾਫਲ ਕੌਣ ਖਾਏਗਾ?
ਹੂੰ। ਬਿਲਕੁਲ ਬਿਲਕੁਲ।
ਰੌਲਾ ਤੇ ਸੀਤਾਫਲ ਦਾ ਵੀ ਹੈ ਨਾ, ਇਹ ਸੀਤਾਫਲ ਹੈ।
ਇਹ ਸੀਤਾਫਲ ਦਾ ਰੌਲਾ, ਬਿਲਕੁਲ ਜੀ। ਹੂੰ ਹੂੰ ਹੂੰ।
ਤੇ ਗੱਲ ਇਹ ਹੈ ਕਿ ਬਈ ਹੁਣ ਇਹੋ ਜਿਹੀਆਂ ਮੈਡਮਾਂ ਤੇ ਕਈ ਨੇ ਜਿਹੜੀਆਂ ਕਹਿੰਦੇ ਡਿਮਾਂਡ ਕਰਦੀਆਂ ਹੋਣਗੀਆਂ ਸਰ। ਤਾਂ ਗੱਲ ਇਹ ਹੈ ਕਿ ਮੈਡਮਾਂ ਹੀ ਨਹੀਂ, ਬੀਬੇ ਵੀ ਆ, ਉਹ ਵੀ ਡਿਮਾਂਡ ਕਰਦੇ।
ਜੀ ਜੀ ਜੀ। ਬੀਬੇ ਵੀ ਹੈ। ਓਵਰਆਲ ਆਪਾਂ ਉਹੀ ਜਿਵੇਂ ਓਵਰਆਲ ਗੱਲ ਕਰਦੇ ਨੇ ਤਾਂ ਫਿਰ ਇੱਥੇ ਓਵਰਆਲ ਗੱਲ ਹੀ ਹੈ।
ਜੀ ਬਿਲਕੁਲ ਸਾਹਿਬ, ਸਹੀ ਗੱਲ ਹੈ ਕਿ ਉਹ ਸੀਤਾਫਲ ਦਾ ਹੀ ਰੌਲਾ ਹੈ ਕਿ ਇਹੋ ਜਿਹੇ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਆਪਾਂ ਕਹਿ ਲਈਏ ਕਿ ਇਹ ਬਦਲੀਆਂ ਜਿਹੜੀਆਂ ਕਾਰਗਰ ਢੰਗ ਦੇ ਨਾਲ ਤਦੇ ਹੀ ਨੇਪਰੇ ਨਹੀਂ ਚੜ੍ਹਦੀਆਂ।
ਜੀ। ਹੂੰ।
ਕਿਉਂ?
ਜੀ।
ਕਿਉਂਕਿ ਇਹਨਾਂ ਦੇ ਵਿੱਚ ਇਹੀ ਸਿਸਟਮ ਜਿਹੜਾ ਖਰਾਬ ਆ।
ਹੂੰ ਹੂੰ ਹੂੰ। ਇਹਦੇ 'ਚ ਵੀ ਇਹ ਦੱਸ ਰਹੇ ਨੇ ਕਿ ਐਮਐਲਏ ਸਾਹਿਬ ਨੇ ਕੋਈ ਮਸਲਾ ਹੈਗਾ ਵਿੱਚੋਂ ਇਨਵੋਲਵ ਹੈਗੇ ਆ ਨਾ, ਤਾਂ ਉਹਦੇ ਕਰਕੇ ਫਿਰ ਹੋ ਹੀ ਜਾਂਦੀ ਹੈ ਗੱਲ ਇਹ।
ਬਿਲਕੁਲ
ਜੀ। ਇੱਕ ਮਿੱਤਰ ਕਹਿ ਰਹੇ ਨੇ ਕਿ ਭਾਈ ਸਰਕਾਰ ਜਿਹੜੀ ਹੈ ਪ੍ਰੋ ਮੈਕਸ ਕਰਵਾਉਂਦੀ ਹੈ ਬਦਲੀਆਂ ਜਿਹੜੀਆਂ, ਆ ਬੇਇੱਜ਼ਤੀ, ਸੌਰੀ, ਇਹ ਕਹਿੰਦੇ ਬੇਇੱਜ਼ਤੀ ਵੀ ਪ੍ਰੋ ਮੈਕਸ ਹੀ ਕਰਾਉਂਦੇ ਅੱਜ ਕੱਲ੍ਹ।
ਜੀ ਜੀ। ਅੱਛਾ ਜੀ। ਨਹੀਂ ਨਹੀਂ ਸਰ, ਪਤਾ ਨਹੀਂ, ਪਰ ਕਾਫੀ ਜ਼ਿਆਦਾ ਕਹਿ ਲਓ ਕਿ ਮਸਲਾ ਜਿਹੜਾ ਨਾ ਉਹ ਖਰਾਬ ਹੈ ਇਹਨਾਂ ਦਾ।
ਜੀ ਜੀ ਜੀ। ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਆਪਾਂ ਵਧੀਏ ਜੀ, ਉਧਰ ਨੂੰ ਰੁਖਸਤ ਹੋਈਏ।
ਕਈ ਵਾਰੀ ਇਹ ਮਸਲੇ ਸਾਹਮਣੇ ਆਏ ਮਿੰਟੂ ਜੀ, ਜਦੋਂ ਵੀ ਕੋਈ ਐਗਜ਼ਾਮ ਹੁੰਦੇ ਆ, ਸਰਕਾਰੀ ਐਗਜ਼ਾਮ ਹੁੰਦੇ ਸੀ, ਤਾਂ ਜਿਹੜੇ ਆਪਣੇ ਸਿੱਖ ਧਰਮ ਨਾਲ ਜੁੜੇ ਹੋਏ ਬੱਚੇ ਹੈ ਉਹਨਾਂ ਦੇ ਕਕਾਰਾਂ ਨੂੰ ਉਤਰਾਉਣ ਕਰਕੇ ਮਸਲਾ ਆਉਂਦਾ ਰਹਿੰਦਾ ਸੀਗਾ। ਹੁਣ ਇਹ ਮਸਲਾ ਚੁੱਕਿਆ ਗਿਆ, ਕਹਿੰਦੇ ਕਿ ਭਾਈ ਅਸੀਂ ਇਹ ਲੜਾਈ ਲੜਾਂਗੇ। ਕਿਹਨਾਂ ਨੇ ਇਹ ਕਿਹਾ ਜੀ ਤੇ ਇਹਦੇ 'ਚ ਕੀ ਉਮੀਦ ਹੈ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਇਹਦੇ ਵਿੱਚ ਕਾਨੂੰਨ ਦੇ ਵਿੱਚ ਜਾਂਦਾ ਕੋਈ ਹੋ ਸਕਦਾ ਕਿ ਆਪਾਂ ਨੂੰ ਸੌਖਾ ਹੋ ਜਾਏ, ਵਾਰੀ ਵਾਰੀ ਧਾਰਮਿਕ ਤੌਰ ਤੇ ਮਸਲਾ ਨਾ ਪਵੇ?
ਨਹੀਂ, ਇਹ ਕੱਲ ਦੇਖੋ, ਭਾਰਤੀ ਜਨਤਾ ਪਾਰਟੀ ਵਾਲੇ ਕੱਲ ਇੱਕ ਪ੍ਰੈਸ ਕਾਨਫਰੰਸ ਕਰਦੇ ਨੇ ਕਿ ਪ੍ਰੀਖਿਆਵਾਂ ਦੇ ਵਿੱਚ ਜਿਹੜਾ ਕੁਛ ਆ ਚੱਲਦਾ, ਮਤਲਬ ਕਿ ਜਿਹੜੇ ਸਿੱਖ ਬੱਚੇ ਆ, ਜੋ ਉਹਨਾਂ ਦੇ ਕਕਾਰ ਨੇ, ਜਿੱਦਾਂ ਕੜਾ ਹੈ ਜਾਂ ਕਿਰਪਾਨ ਹੈ, ਕਿ ਉਹ ਉਤਾਰਨ ਵਾਸਤੇ ਕਿਹਾ ਜਾਂਦਾ, ਤੇ ਹੁਣ ਅਸੀਂ ਇਹਦੀ ਲੜਾਈ ਲੜਾਂਗੇ ਬਈ ਕਿ ਇਹ ਨਿਯਮ ਜਿਹੜੇ ਆ ਨਾ ਉਹ ਬਦਲੇ ਜਾਣ।
ਜੀ। ਹੂੰ ਜੀ ਹੂੰ ਹੂੰ ਜੀ ਬਦਲੇ ਜਾਣ ਜੀ।
ਚਲੋ ਚੰਗਾ ਹੈ ਕਿ ਹੁਣ ਹਰਜੀਤ ਸਿੰਘ ਗਰੇਵਾਲ ਵਰਗੇ ਜਿਹੜੇ ਬੰਦੇ ਆ, ਇਕਬਾਲ ਸਿੰਘ ਲਾਲਪੁਰਾ ਵਰਗੇ ਜਿਹੜੇ ਬੰਦੇ ਆ, ਮਨਜਿੰਦਰ ਸਿੰਘ ਸਿਰਸਾ ਵਰਗੇ ਜਿਹੜੇ ਬੰਦੇ ਆ, ਚਲੋ ਕਿਸੇ ਸਿੱਖ ਕੌਮ ਦੇ ਮੁੱਦੇ ਤੇ ਅੱਗੇ ਤੇ ਲੱਗਣ ਲੱਗੇ ਨੇ।
ਅੱਗੇ ਤੇ ਲੱਗਣ ਲੱਗੇ, ਬਿਲਕੁਲ
ਨਹੀਂ, ਪਰ ਇਹਦੇ ਵਿੱਚ ਫਿਰ ਇੱਕ ਚੀਜ਼ ਹੋਰ ਵੀ ਆ ਨਾ
ਜੀ।
ਕਿ ਰਵਨੀਤ ਬਿੱਟੂ ਨੂੰ ਲਿਆਓ ਪਹਿਲਾਂ ਤਾਂ ਪ੍ਰੈਸ ਕਾਨਫਰੰਸ ਦੇ ਵਿੱਚ।
ਹੂੰ
ਉਹ ਅੱਠੇ ਅੱਠ ਜਿਉਂ ਮਾਰਨ ਲੱਗਦਾ ਤੜਕੇ ਉੱਠ ਕੇ, ਤੇ ਸੁੱਤਾ ਪਿਆ ਵੀ ਕਈ ਵਾਰ ਬੌੜ ਮਾਰੀ ਜਾਂਦਾ।
ਬਿਲਕੁਲ।
ਗੱਲ ਇਹ ਆ ਕਿ ਇਸੇ ਮੁੱਦੇ ਤੇ ਤੁਹਾਡਾ ਰਵਨੀਤ ਬਿੱਟੂ ਰਾਹੁਲ ਗਾਂਧੀ ਨੂੰ ਅੱਤਵਾਦੀ ਦੱਸ ਰਿਹਾ ਤੇ ਐਲਾਨ ਕੇ ਕਹਿ ਰਿਹਾ ਕਿ ਮੈਂ ਤੇ ਹਾਊਸ ਦੇ ਵਿੱਚ ਵੀ ਰਾਹੁਲ ਗਾਂਧੀ ਨੂੰ ਅੱਤਵਾਦੀ ਆਖਣਾ, ਜ਼ੋਰ ਲਾ ਲਓ ਜਿਹਨੇ ਲਾਉਣਾ।
ਜੀ। ਹੂੰ ਹੂੰ ਬਿਲਕੁਲ ਬਿਲਕੁਲ ਜੀ।
ਕਿਉਂਕਿ ਦੇਖੋ, ਜੋ ਅਮਰੀਕਾ ਦੇ ਵਿੱਚ ਭਾਸ਼ਣ ਹੋਇਆ ਰਾਹੁਲ ਗਾਂਧੀ ਦਾ, ਜਿਹੜਾ ਹਿੱਸਾ ਇਹਨਾਂ ਨੇ ਇੱਕ ਕੱਟ ਕੇ ਚਲਾਇਆ।
ਹੂੰ ਜੀ।